ਸਾਨੂੰ ਤਾਂ ਇਹੀ ਸਿਖਾਇਆ ਸਾਡੇ ਘਰਦਿਆਂ ਨੇ, ਭਾਈ ਨਾਲ ਕੁਝ ਨਹੀਂ ਜਾਣਾ। ਇਹ ਤਾਂ ਐ ਲੱਗੇ ਪਏ ਨੇ ਜਿਵੇਂ ਨਾਲ ਪੰਡਾਂ ਬੰਨ੍ਹ ਕੇ ਲੈ ਕੇ ਜਾਣੀ ਹੈ। ਇੱਥੇ ਹੀ ਨਿਕਲਣਗੇ, ਨਰਕ ਸੁਰਗ ਇੱਥੇ ਹੀ ਨੇ। ਆ ਹੁਣ ਦੇਖ ਲਓ, ਜਿੰਨੇ ਕਮਾਏ ਸੀ ਨਿਕਲ ਹੀ ਜਾਂਦੇ ਆ। ਕਦੇ ਇੱਧਰਲੀ ਬਾਂਹ ਤੇ ਪਲਾਸਟਰ ਲੱਗਿਆ ਹੁੰਦਾ, ਕਦੇ ਇੱਧਰਲੀ ਤੇ ਲੱਗਿਆ ਹੁੰਦਾ, ਕਦੇ ਲੱਤ ਤੇ ਲੱਗਿਆ ਹੁੰਦਾ। ਪਲਾਸਟਰਾਂ ਪਲੂਸਟਰਾਂ 'ਚ ਹੀ ਨਿਕਲ ਜਾਣੇ ਇਹਨਾਂ ਦੇ। ਇੱਥੇ ਹੀ ਆ, ਖੂਹ ਦੀ ਮਿੱਟੀ ਖੂਹ ਨੂੰ ਲੱਗ ਜਾਣੀ ਹੈ ਬਸ। ਠੀਕ ਹੈ ਨਾ? ਸਹੀ ਹੈ ਨਾ? ਇਹ ਧਰਮ ਨੂੰ ਵੀ ਮੁੱਠੀ 'ਚ ਐ ਸਾਂਭਦੇ ਐ ਐ। ਉਹ ਯਾਰ, ਆਪਾਂ ਤਾਂ ਦੂਰੋਂ ਨਿਸ਼ਾਨ ਸਾਹਿਬ ਦਿਸ ਜੇ, ਆਪਾਂ ਮੱਥਾ ਟੇਕਦੇ ਨੇ, ਦੂਰੋਂ ਨਿਸ਼ਾਨ ਸਾਹਿਬ ਨਜ਼ਰ ਆਏ। ਇਹ ਅੰਦਰ ਰਹਿ ਕੇ ਵੀ ਧਰਮ ਨੂੰ ਖਾਈ ਜਾਂਦੇ, ਅੰਦਰ ਰਹਿ ਕੇ। ਪਰਮਾਤਮਾ ਤਾਂ ਦੇਖਦਾ ਫਿਰ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ। ਰੱਬ ਜਦੋਂ ਮਾਰਦਾ, ਮੱਤ ਮਾਰਦਾ। ਹੁਣ ਮੱਤ ਵੱਜੀ ਪਈ ਹੈ।